ਸਰ ਕੀ ਬੁਰਾ ਹੋਣਾ ਸਰ ਮਾਨਯੋਗ ਕਮਿਸ਼ਨਰ ਆਫ ਪੁਲਿਸ ਜਲੰਧਰ ਦੀ ਦੇ ਨਿਸ਼ਾ ਨਿਰਦੇਸ਼ਾਂ ਤੇ ਜੋ ਅਸੀਂ ਇੱਕ ਸਪੈਸ਼ਲ ਡਰਾਈਵ ਚਲਾਈ ਹੈ ਅਗੇਂਸਟ ਪੈਡ ਐਲੀਮੈਂਟ ਤੇ ਸਨੇਚਿੰਗ ਕਰਨ ਵਾਲਿਆਂ ਖਿਲਾਫ ਉਸ ਦੇ ਤਹਿਤ ਇੱਕ ਸਾਨੂੰ ਇਨਫੋਰਮੇਸ਼ਨ ਰਿਸੀਵ ਹੋਈ ਸੀ 25 11 24 ਦੀ ਜ ਜਿਹਦੇ ਵਿੱਚ ਇੱਕ ਵਿਅਕਤੀ ਕੋਲੋਂ ਦੁਪਹਿਰੇ 2:00 ਜੇ ਇੱਕ ਮੋਬਾਈਲ ਫੋਨ ਖੋ ਕੇ ਲੈ ਗਈ ਸੀ ਆਪਣੇ ਲੈਦਰ ਕੰਪਲੈਕਸ ਤੋਂ ਜਿਸ ਦੇ ਤਹਿਤ ਅ ਜਿਹੜੀ ਸਰਚ ਪਾਰਟੀਆਂ ਬਣਾਈਆਂ ਤੇ ਜਿਹੜਾ ਸਨੇਚ ਕਰਨ ਵਾਲਾ ਦੋਸ਼ੀ ਹੈਗਾ ਉਸ ਨੂੰ ਅਸੀਂ ਗ੍ਰਿਫਤਾਰ ਕੀਤਾ ਹੈਗਾ ਤੇ ਜਿਸ ਨੂੰ ਉਹਨੇ ਫੋਨ ਜਿਹੜਾ ਹੈਗਾ ਚੋਰੀ ਸਨੇਚ ਕੀਤਾ ਹੋਇਆ ਫੋਨ ਸੀਗਾ ਉਹਨੂੰ ਸੇਲ ਕੀਤਾ ਸੀਗਾ ਉਸ ਨੂੰ ਆਇਡੈਂਟੀਫਾਈ ਕਰਕੇ ਅਸੀਂ ਦੋਨੋਂ ਦੋਸ਼ੀਆਂ ਨੂੰ ਅਰੈਸਟ ਕਰਤਾ ਹੈ ਤੇ ਜਿਹੜਾ ਸਨੇਚ ਕੀਤਾ ਮੋਬਾਈਲ ਹੈ ਉਹ ਵੀ ਰਿਕਵਰ ਕੀਤਾ ਜਿਹੜੇ ਦੋ ਦੋਸ਼ੀ ਹੈਗੇ ਆ ਉਹ ਹੈਗੇ ਨੇ ਸੌਰਵ ਪੁੱਤਰ ਬਿੱਟੂ ਵਾਸੀ ਬਕਾਨ ਨੰਬਰ 165 ਲਾਹੌਰਿਆ ਮਹੱਲਾ ਬਸਤੀ ਕੋਜਾ ਤੇ ਦੂਸਰਾ ਜਿਹੜਾ ਹੈਗਾ ਉਹਦਾ ਨਾਮ ਹੈਗਾ ਜੀ ਪੂਰਨਾ ਪੁੱਤਰ ਵਰਤੰਤੀ ਵਾਸੀ ਉੜਾਈ ਧੋਬੀਆਂ ਪੂਰਬ ਉੱਤਰ ਪ੍ਰਦੇਸ਼ ਤੇ ਰਹਿਣ ਵਾਲੇ ਹੈ ਇਹ ਦੋਨੋਂ ਜਿਹੜੇ ਹੈਗੇ ਆ ਇਹਨਾਂ ਨੇ ਸਪਲੈਂਡਰ ਜਿਹੜਾ ਮੋਟਰਸਾਈਕਲ ਹੈ ਉਹਨੂੰ ਯੂਜ਼ ਕਰਕੇ ਸਨੇਚਿੰਗ ਕੀਤੀ ਸੀ ਜੋ ਉਸ ਨੂੰ ਵੀ ਅਸੀਂ ਰਿਕਵਰ ਕੀਤਾ ਤੇ ਐਫ ਆਈ ਆਰ ਨੰਬਰ 195 ਜਿਹੜੀ ਅੰਡਰ ਸੈਕਸ਼ਨ 304 2 ਕਮਾ 35 ਬੀ ਐਨ ਐਸ ਦੇ ਅਸੀਂ ਰਜਿਸਟਰ ਕੀਤੀ